ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਨਿਹਾਲ ਸਿੰਘ ਵਾਲਾ 'ਚ ਇੱਕ ਰੈਲੀ ਨੂੰ ਸੰਬੋਧਨ ਕੀਤਾ ਇਸ ਦੌਰਾਨ ਉਹਨਾਂ ਜਿੱਥੇ ਬਾਦਲ ਸਰਕਾਰ ਸਮੇਂ ਦੀਆਂ ਪ੍ਰਾਪਤੀਆਂ ਗਿਣਾਈਆਂ ਉੱਥੇ ਹੀ ਵਿਰੋਧੀ ਪਾਰਟੀਆਂ ਨੂੰ ਵੀ ਕੋਸਿਆ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਅਕਾਲੀ ਦਲ ਨੂੰ ਮਜ਼ਬੂਤ ਕਰਨ ਸਹੀ ਮੈਨੇ ਤੇ ਤੁਸੀਂ ਸਾਰੇ ਅਕਾਲੀ ਦਲ ਨਾਲ ਬੇਇਨਸਾਫੀ ਕਰ ਰਹੇ ਹੋ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ ਖੋਡੀ ਜਥੇਬੰਦੀ ਹੈ ਖਾਲਸਾ ਪੰਥ ਦੀ ਫੌਜ ਹੈ ਕਿਸਾਨਾਂ ਦੀ ਫੌਜ ਹੈ ਗਰੀਬ ਦੀ ਫੌਜ ਹੈ ਜੇ ਕਾਲੀ ਦਲ ਤਗੜਾ ਤੇ ਤੁਸੀਂ ਤਖਣਿਓ ਕਾਲੀ ਦਲ ਕਮਜ਼ੋਰ ਹੈ ਤੇ ਆਪਾਂ ਸਾਰੇ ਕਮਜ਼ੋਰ ਆਂ ਆ ਜਿੰਨੇ ਆਉਂਦੇ ਆ ਲੁੱਟ ਕੇ ਚਲੇ ਜਾਂਦੇ ਆ ਹੁਣ ਜੇ ਤੁਸੀਂ ਪਿਛਲੇ 50 ਸਾਲ ਕਸਾਬ ਜੋੜੀਏ ਉਹ ਤੋਂ ਅੱਗੇ ਨਾ ਪਿੱਛੇ ਨਾ ਜਾਈ 50 ਸਾਲ ਹੀ ਲੈ ਲਈਏ 22 ਸਾਲ ਸਤਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ ਆ ਅਕਾਲੀ ਗੱਲ ਦੀ ਅਗਵਾਈ ਕਰਕੇ 15 ਸਾਲ ਰਾਸ਼ਟਰਪਤੀ ਰਾਜ ਰਿਹਾ ਬਾਕੀ ਸਮਾਂ ਕਾਂਗਰਸ ਦੇ ਮੁੱਖ ਮੰਤਰੀ ਰਹੇ ਮੇਰੇ ਕਿਸਾਨ ਵੀਰ ਬੈਠੇ ਆ ਮੈਂ ਉਹਨਾਂ ਨੂੰ ਪੰਜ ਸਵਾਲ ਪੁੱਛਣਾ ਚਾਹੁੰਨਾ ਪਹਿਲਾ ਸਵਾਲ ਤੋਂ ਨੂੰ ਕਿਊਵਲ ਕਨੈਕਸ਼ਨ ਕਿਹਨੇ ਦਿੱਤੇ 15 ਲੱਖ ਕਿਊਵਲ ਕਨੈਕਸ਼ਨ ਪੰਜਾਬ ਦਾ ਹੈ ਮੈਂ ਆਰਟੀਆਈ ਤੋਂ ਕਢਾਇਆ ਸਾਢੇ 13 ਲੱਖ ਕਿਊਵਲ ਕਨੈਕਸ਼ਨ ਬਾਦਲ ਸਾਹਿਬ ਨੇ ਦਿੱਤੇ ਹਨ ਉਹਨਾਂ ਕਿਊਵਲ ਕਨੈਕਸ਼ਨ ਵਿੱਚ ਬਿਜਲੀ ਮੁਫਤ ਦੇਣ ਵਾਲੇ ਬਾਦਲ ਸਾਹਿਬ ਨੈਰਾ ਬਣਾਉਣ ਵਾਲੇ ਬਾਦਲ ਸਾਹਿਬ ਕਸੀਆਂ ਬਣਾਉਣ ਵਾਲੇ ਬਾਦਲ ਸਾਹਿਬ ਪੱਕੇ ਖਾਲੇ ਥੋੜੇ ਬਣਾਉਣ ਵਾਲੇ ਬਾਦਲ ਸਾਹਿਬ ਅੰਡਰਗ੍ਰਾਊਂਡ ਪਾਈਪ ਰੇ ਪਾਣੀ ਭੇਜਣ ਵਾਲੇ ਬਾਦਲ ਸਾਹਿਬ ਮੰਡੀਆਂ ਬਣਾਉਣ ਵਾਲੇ ਬਾਦਲ ਸਾਹਿਬ ਟਰੈਕਟਰਾਂ ਦੇ ਟੈਕਸ ਮਾਫ ਕਰਨ ਵਾਲੇ ਬਾਦਲ ਸਾਹਿਬ ਇੱਕ ਚੀਜ਼ ਦੱਸ ਦਿਓ ਕਾਂਗਰਸ ਦੀ ਤੇ ਜਾਂ ਕਿਸੇ ਹੋਰ ਦੀ ਹੋਵੇ ਆ ਜਿਹੜੀ ਐਮਐਸਪੀ ਸਾਨੂੰ ਝੋਨਾ ਤੇ ਕਣਕ ਦੀ ਮਿਲ ਰਹੀ ਹੈ 1968 ਵਿੱਚ ਬਾਦਲ ਸਾਹਿਬ ਨੇ ਮੋਰਚਾ ਲਾ ਕੇ ਦਿੱਲੀੋਂ ਮਨਜ਼ੂਰ ਕਰਾਈ ਨਹੀਂ ਤਾਂ ਰੁਲ ਜਾਣਾ ਸੀ ਆਪਾਂ ਆਪਣੀ ਮੇਰੇ ਗਰੀਬ ਭਰਾ ਬੈਠੇ ਆ ਆਟਾ ਦਾਲ ਦੇਣ ਵਾਲਾ ਬਾਦਲ ਸਾਹਿਬ ਸ਼ਗਨ ਸਕੀਮ ਲਿਓਣ ਵਾਲਾ ਬਾਦਲ ਸਾਹਿਬ ਪੈਨਸ਼ਨਾਂ ਦੇਣ ਵਾਲਾ ਬਾਦਲ ਸਾਹਿਬ 200 ਯੂਨਿਟ ਬਿਜਲੀ ਦੇ ਮਾਫ ਕਰਨ ਵਾਲਾ ਬਾਦਲ ਸਾਹਿਬ ਐਸੀ ਬੱਚਿਆਂ ਮੁਕਤ ਪੜ੍ਹਾਈ ਦੀ ਸਕਾਲਰਸ਼ਿਪ ਦੇਣ ਵਾਲੇ ਬਾਦਲ ਸਾਹਿਬ ਇਹਨਾਂ ਨੇ ਦੇਣਾ ਕੀ ਸੀ ਆਟਾ ਦਾਲ ਵੀ ਬੰਦ ਹੋਈ ਸ਼ਗਰ ਵੀ ਬੰਦ ਐਸੀ ਸਕਾਲਰਸ਼ਿਪ ਵੀ ਬੰਦ ਪੈਨਸ਼ਨਾਂ ਕੱਟ ਦਿੱਤੀਆਂ ਆਪਾਂ ਤਾਂ ਆਪਣਾ ਹੀ ਨੁਕਸਾਨ ਕਰਾਇਆ ਤੁਸੀਂ ਪਿੰਡਾਂ 'ਚ ਦੇਖ ਲਓ ਜੇ ਤੁਸੀਂ ਆਪਣੇ ਪਿੰਡ ਜਾਓਗੇ ਜੇ ਵਰਡਰਵਕਸ ਹੋਊਗਾ ਪਤਾ ਕਰੋਗੇ ਤੁਸੀਂ ਬਣਿਆ ਕਾਲੀ ਸਰਕਾਰ 'ਚ ਜੇ ਤੁਹਾਡੇ ਉੱਤੇ ਸਕੂਲ ਬਣਿਆ ਹੋਊਗਾ ਕਾਲੀ ਸਰਕਾਰ 'ਚ ਸੜਕਾਂ ਲਈ ਕਰੋੜਾਂ ਬਰਾਉਣ ਵਾਲੇ ਮਜਦਾ ਤੋਦਾ ਸੀ ਮੰਡੀ ਬੋਰਡ ਸੀ ਦੇਖੋ ਸਾਰੀ ਕਿੰਨੀਆਂ ਲੜਕਾ ਫਰਕਾ ਬਣਾਈਆਂ ਮੋਗੇ ਵਾਲਿਓ ਅੱਜ ਮੋਗੇ ਤੋਂ ਤੁਸੀਂ ਦਿੱਲੀ ਜਾਂਦੇ ਹੋ ਮੋਗੇ ਤੋਂ ਗੁਰੂ ਅਨੰਦ ਆਪਣੇ ਜਾਂਦੇ ਆਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਆਂ ਮੋਗੇ ਤੋਂ ਜਲੰਧਰ ਜਾਂਦੇ ਆਂ ਮੋਗੇ ਤੋਂ ਚੰਡੀਗੜ੍ਹ ਜਾਂਦੇ ਆਂ ਕਹਿ ਜੀਆਂ ਸੜਕਾਂ ਐ ਪਹਿਲੇ ਡਰ ਲੱਗਦਾ ਹੁੰਦਾ ਸੀ ਕਿ ਐਕਸੀਡੈਂਟ ਨਾ ਹੋ ਜੇ ਅੱਜ ਅੱਖਾਂ ਮੀਚ ਕੇ ਚਲਾਉਣੀਆਂ ਐਆਂ 6 6 ਲੈਂਦੀਆਂ ਸਰਕਾਂ ਬਣਾਉਣ ਵਾਲਾ ਅਕਾਲੀ ਦਲ ਬੋਲੋ ਸੋਨਹਿਰਾ ਆਪ ਬਿਜਲੀ ਪਹਿਲੇ ਯਾਦ ਕਰੋ ਕੱਟ ਲੱਗਦੇ ਸੀ 7 ਘੰਟੇ 8 ਘੰਟੇ 10 ਘੰਟੇ ਆ ਥਰਮਲ ਪਲਾਂਟ ਬਣਾ ਕੇ ਤੁਹਾਡੀ ਬਿਜਲੀ ਸਰਪਲਸ ਕਰਨ ਵਾਲਾ ਅਕਾਲੀ ਦਲ 에어ਪੋਰਟ ਬਣਾਉਣ ਵਾਲਾ ਅਕਾਲੀ ਦਲ ਯੂਨੀਵਰਸਟੀਆਂ ਬਣਾਉਣ ਵਾਲਾ ਅਕਾਲੀ ਦਲ ਬਾਬਾ ਫਰੀਦ ਤੋਂ ਲੈ ਕੇ ਐਮ ਵਰਗੇ ਹਸਟਾ ਲਿਓਣ ਵਾਲਾ ਕਾਲੀ ਦਲ ਰਿਫਾਇਨਰੀਆਂ ਵਰਗੀਆਂ ਫੈਕਰੀਆਂ ਲਿਓਣ ਵਾਲਾ ਕਾਲੀ ਦਲ ਦੱਸੋ ਇੱਕ ਨਿਸ਼ਾਨੀ ਤੇ ਦੱਸ ਦੇ ਇੱਕ ਨਿਸ਼ਾਨੀ ਕਾਂਗਰਸ ਦੀ ਇੱਕ ਨਿਸ਼ਾਨੀ ਆ ਦਿੱਲੀ ਵਾਲੀ ਪਾਰਟੀ ਆਪ ਦੀ ਆ ਲੜਾਈ ਕੋਈ ਕਹੇ ਇੱਕ ਪਾਸੇ ਥੋੜੀ ਜਿਹੀ ਜਥੇਬੰਦੀ ਕੌਣ ਦੀ ਜਥੇਬੰਦੀ ਪੰਜਾਬ ਦੀ ਜਥੇਬੰਦੀ ਅਕਾਲੀ ਤੇ ਲਖੇਤਰੀ ਪਾਰਟੀ ਦੂਜੇ ਪਾਸੇ ਆ ਦਿੱਲੀ ਵਾਲੀਆਂ ਪਾਰਟੀਆਂ ਆਪਾਂ ਕਿਉਂ ਬਾਰ-ਬਾਰ ਉਹਨਾਂ ਦੀ ਗੱਲਾਂ ਚ ਆ ਜਾਂਦੇ ਆ ਹਰ ਵਾਰ ਆਪਾਂ ਗੱਲਾਂ ਚ ਆ ਜਾਂਦੇ ਆ 5 ਸਾਲ ਪਛਟਾਉਣੇ ਆ 5 ਸਾਲ ਕਿੰਨੀ ਵਧੀਆ ਸਰਕਾਰ ਚੱਲ ਰਹੀ ਸੀ ਰੋਡ ਡਵੈਲਪਮੈਂਟ ਤੁਹਾਨੂੰ ਗ੍ਰਾਂਟਾਂ ਆਉਂਦੀਆਂ ਸੀ ਚੀਜ਼ਾਂ ਬਣ ਰਹੀਆਂ ਸੀ ਹਰ ਸਹੂਲਤ ਸੀ ਕੈਪਟਨ ਅਮਰਿੰਦਰ ਨੇ ਝੂਠੀ ਸੌਖਾ ਲਈ ਤੇ ਸਾਰੇ ਕਹਿੰਦੇ ਇੱਕ ਕਾਂਗਰਸ ਕੈਪਟਨ ਨੂੰ ਬਣਾ ਦਿਓ ਤੇ 5 ਸਾਲ ਬ੍ਰੇਕਾਂ ਲੱਗੀਆਂ ਜਿਹੜੀਆਂ ਸੜਕਾਂ ਬੜੀਆਂ ਸੀ ਰੁਕ ਗਈਆਂ ਸਾਰਾ ਕੁਝ ਰੁਕ ਗਿਆ ਉਹਦੇ ਬਾਅਦ ਲੋਕਾਂ ਨੇ ਦੂਈਆਂ ਨੈਸ਼ਨਲ ਪਾਰਟੀਆਂ ਨੇ ਸੋਚਿਆ ਕਿ ਪੰਜਾਬ ਦੇ ਲੋਕ ਤਾਂ ਗੱਲਾਂ 'ਚ ਬੜੀ ਛੇਤੀ ਆਉਂਦੇ ਆ ਆ ਝਾੜੂ ਵਾਲੇ ਆ ਗਏ ਝਾੜੂ ਵਾਲਿਆਂ ਨੇ ਸੋਚਿਆ ਆਪਾਂ ਵੀ ਠੱਗੀ ਮਾਰ ਲਈਏ ਉਹ ਵੀ ਆ ਗਏ ਕੱਲੇ ਕੰਧਾਂ ਤੇ ਲਿਖਿਆ ਇੱਕ ਮੌਕਾ ਝਾੜੂ ਦੇ ਦਿਓ ਐ ਨਹੀਂ ਦੇਖਿਆ ਉਮੀਦਵਾਰ ਕਿਹੜੇ ਉਮੀਦਵਾਰ ਤਾਂ ਦੇਖੇ ਨੇ ਤੁਸੀਂ ਝਾੜੂ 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 ਕਰਦੇ ਕਰਦੇ 92 ਸੀਟਾਂ ਦਿਵਾ ਦੀਆਂ ਤੇ ਹੁਣ ਲੱਭਦੇ ਹੋ ਕਿਹਦੇ ਕੈਪਟਨ ਕੈਪਟਨ ਉਹ ਕਹਿੰਦਾ ਸੀ ਹਜ਼ਾਰ ਰੁਪਿਆ ਦਊਗਾ 2500 ਦਊਗਾ ਇਹ ਦਊਗਾ ਉਹ ਦਊਗਾ ਉਹ ਅਕਾਲੀ ਦਲਿਆ ਸੱਚਾ ਉੱਚਾ ਜਿਹੜਾ ਜੋ ਜ਼ੁਬਾਨ ਕਰਦਾ ਖੜਦਾ ਹੈ ਅਕਾਲੀ ਦਲ ਕਿਉਂ ਖੜਦਾ ਹੈ ਕਿਉਂਕਿ ਸਾਡਾ ਘਰ ਹੈ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਰਹਿਣਾ ਇੱਥੇ ਹੈ ਇਨਾ ਮੰਗੂ ਰਹੀ ਕਿ ਜੇ ਨਾ ਗੱਲ ਬਣੀ ਤੇ ਦੁਕਾਨ ਬਦਲ ਕੇ ਅਸੀਂ ਹੋਰ ਸੂਬੇ ਚ ਲੈ ਜਾਗੇ ਆ ਝਾੜੀਆਂ ਨੂੰ ਪਤਾ ਹੈ ਕਿ ਅੱਗੇ ਤੋਂ ਵੋਟ ਪੈਣੀ ਨਹੀਂ ਤੇ ਹੁਣ ਜਿੰਨਾ ਲੁੱਟ ਲੋ ਅੱਜ ਹੋਖ ਹੀ ਰਿਆ ਹਲਾਤ ਨਸ਼ਾ ਘਰ ਘਰ ਪਚਾਤਾ ਮੈਂ ਐਸਐਸਪੀ ਨੂੰ ਪੁੱਛਿਆ ਐਸਐਸਪੀ ਕਹਿਣ ਲੱਗੇ ਜੀ ਕੀ ਕਰੀਏ ਸਾਡੇ ਐਮਐਲਏ ਫੜ ਨਹੀਂ ਦਿੰਦੇ ਨਸ਼ੇ ਵੇਚਣ ਵਾਲੇ ਨੂੰ ਕਿਉਂਕਿ ਉਹਨਾਂ ਤੋਂ ਮਹੀਨਾ ਲਈ ਜਾਂਦੇ ਆ ਕੋਈ 10 ਲੱਖ ਲਈ ਜਾਂਦਾ ਕੋਈ 15 ਲੱਖ ਮਹੀਨਾ ਲਈ ਜਾਂਦੇ ਆ ਆ ਹਾਲਾਤ ਬਣ ਗਏ ਗੁੰਡਾ ਗਰਦੀ ਦਾ ਰਾਜ ਹੈ ਫਰੋਤੀਆਂ ਲਈ ਜਾ ਰਿਹਾ ਮੈਂ ਜਿਹੜੇ ਸ਼ਹਿਰ ਜਾਣਾ ਬਾਗੇ ਪਰਾਨੇ ਗਿਆ ਮੇਰੇ ਕੋਲ ਵਪਾਰੀ ਆਏ ਕਿ ਸਾਨੂੰ ਕੋਈ 10 ਲੱਖ ਲੈ ਗਿਆ ਕੋਈ 20 ਲੱਖ ਲੈ ਗਿਆ ਖੋ ਕੇ ਆ ਪੰਜਾਬ ਆਪਣਾ ਕਿਵੇਂ ਰਹਿਣਾ ਇੱਥੇ ਸਾਰੇ ਵਪਾਰੀ ਆਪਣਾ ਵਪਾਰ ਛੱਡ ਕੇ ਦੂਜੇ ਸੂਬਿਆਂ ਜਾਣ ਲੱਗ ਗਏ ਕੀ ਆਪਾਂ ਆਪਣਾ ਕੌਮ ਨੂੰ ਆਪਣੇ ਪੰਜਾਬ ਖਤਮ ਕਰ ਦੇਣਾ ਹੈ ਜੇ ਤੁਹਾਨੂੰ ਪਤਾ ਹੈ ਕੀ ਸਾਰਾ ਤੁਸੀਂ ਥੋੜਾ ਆਪਣਾ ਬਣਾਉਣ ਵਾਲਾ ਕਾਲੀ ਦੇ ਲੈ ਤਜਰਬੇ ਕਿਉਂ ਕਰਦੇ ਆਪਾਂ ਆਪਣੇ ਤਾਂ ਸਿਆਣੇ ਗੁਜਰਾਤੀ ਹੈ ਗੁਜਰਾਤੀ ਆਪਣੇ ਸਿਆਣੇ ਹੈ 35 ਸਾਲ ਹੋ ਗਏ ਲਗਾਤਾਰ ਮੋਦੀ ਨੂੰ ਬਣਾਉਂਦੇ ਉਹਨਾਂ ਨੂੰ ਉਹਨਾਂ ਨੂੰ ਪਤਾ ਹੈ ਕਿ ਜੋ ਕੁਝ ਮਿਲਦਾ ਮੋਦੀ ਨੇ ਦੇਣਾ ਸਾਨੂੰ ਸਾਨੂੰ ਲੋੜ ਹੀ ਨਹੀਂ ਆ ਝਾੜੂ ਵਾਲੇ ਵੀ ਉੱਥੇ ਗਏ ਸੀ ਠੱਗੀ ਮਾਰਨ ਪਰ ਜੁੱਤੀਆਂ ਮਾਰ ਕੇ ਭਜਾਤਾ ਉਹਨਾਂ ਨੇ اسکر کے ہاتھ جوڑ کے بینتی کرتا ہے بچا لو پنجاب یہ اپنا گھر ہے یہ اگر ختم ہو گیا پنجاب وہ سارے ڈب جائیں گے پھر کوئی ਸੁਪੀਰ ਸਿੰਘ ਬਾਦਲ ਦੀ ਗੱਲ ਨਹੀਂ ਜਦ ਆਪਣੇ ਮੱਖਣ ਦੀ ਗੱਲ ਨਹੀਂ ਆ ਕਿਸੇ ਹੋਰ ਦੀ ਗੱਲ ਨਹੀਂ ਇਹ ਗੱਲ ਥੋਡੀ ਹੈ ਥੋਡੀ ਵਿਕਾਰ ਦੀ ਗੱਲ ਹੈ ਥੋੜੇ پنجاب ਦੀ ਹੈ ਅੱਜ ਦੇਖੋ ਤੁਹਾਡਾ ਕੀ ਹਾਲ ਹੈ ਆਪਣੇ ਕਿਸਾਨ ਤੁਹਾਨੂੰ ਬਾਹਰ ਨਹੀਂ ਡੱਬਨ ਦਿੰਦੇ ਕਿਉਂ ਨਹੀਂ ਡੱਬਨ ਦਿੰਦੇ ਕਿਉਂਕਿ ਦਿੱਲੀ ਵਾਲੀਆਂ ਪਾਰਟੀਆਂ ਤੁਸੀਂ ਦੇਖ ਲਓ ਭਗਵੰਤ ਮਾਨ ਤੇ ਹਮੇਸ਼ਾ ਇਕੱਠੇ ਹੋ ਕੇ ਤੁਹਾਨੂੰ ਬਾਰਡਰ ਤੇ ਨਹੀਂ ਡੰਬਨ ਦਿੰਦਾ ਜੇ ਕਾਲੀ ਸਰਕਾਰ ਹੁੰਦੀ ਇਹਨਾਂ ਦੀ ਹਿੰਮਤ ਨਹੀਂ ਹੋਣੀ ਸੀ ਤੁਹਾਡੇ ਪੰਜਾਬ ਦੇ ਬਾਰਡਰ ਤੇ ਬੈਰੀਅਰ ਲਾ ਦੇਣੇ ਹਿੰਮਤ ਨਹੀਂ ਹੋਣੀ ਸੀ ਇੱਕ ਮੈਂ ਇੱਕ ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣਾ ਚਾਹੁੰਦਾ भुल तो एक जून एक, एक जून है।, है एक जून चालीस साल पहले इंदिरा गांधी ने टैंका तोपा तारी साल पहले दरबार साहब से हमला किया देखो ਪਰ ਹੁਣ ਕੀ ਪਰ ਜਜ਼ਰ ਜੀ ਤਿੰਨ ਵਾਰ ਉਹਦੇ ਬਾਅਦ ਤੁਸੀਂ ਕਾਂਗਰਸ ਦੀ ਸਰਕਾਰ ਬਣਾਤੀ ਆਪਣੇ ਸੂਬੇ ਜਿੱਥੇ ਟੈਂਕਾਂ ਦੁੱਪਣੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਏ ਉਥੇ ਆਪਣੇ ਹੀ ਸਿੱਖਾਂ ਨੇ ਉਹਨਾਂ ਨੂੰ ਸਰਕਾਰ ਬਣਾਤੀ ਫਿਰ 40 ਸਾਲ ਪਹਿਲੇ ਆਪਣੇ ਭੈਣ ਭਰਾ ਭਾਵੇਂ ਕਾਨਪੁਰ, ਨਾਗਪੁਰ, ਕਲਕੱਤੇ ਜਿੱਥੇ ਕੋ ਸਿੱਖ ਦੇਖਦਾ ਸੀ ਉਹਨੂੰ ਗਲਾ ਫੜ ਕੇ ਅੱਗ ਲਾ ਦਿੰਦੇ ਹੁੰਦੇ ਸੀ ਇੱਕ ਬੰਦ ਕਾਂਗਰਸ ਨੇ ਉਹਨਾਂ ਲੀਡਰ ਇੱਕ ਵੀ ਫੜ ਨਹੀਂ ਦਿੱਤਾ ਅਦਿੱਲੀ ਵਾਲੀਆਂ ਪਾਰਟੀ ਨੇ ਤੇ ਫਿਰ ਵੀ ਆਪਾ ਵੋਟਾਂ ਪਾਉਣੇ ਆ ਜੇ ਉਸੇ ਦਿਨ ਜੇ ਉਸੇ ਦਿਨ ਵੋਟਾਂ ਜੇ ਉਸੇ ਦਿਨ ਵੋਟਾਂ ਤੇ ਫਿਰ ਨਹੀਂ ਬਦਲਾ ਲਓਗੇ ਫਿਰ ਮੇਰੇ ਕੋਲ ਇਹਦਾ ਕੋਈ ਜਵਾਬ ਨਹੀਂ ਹੈ ਦੇਖੋ ਮੁਸਲਮਾਨ ਭਾਈਚਾਰਾ ਭਾਵੇਂ ਕੁਛ ਮਰਜ਼ੀ ਹੋ ਜਾਏ ਬੀਜੇਪੀ ਨੂੰ ਨਹੀਂ ਵੋਟ ਪਊਗਾ ਕਿਉਂਕਿ ਉਹ ਸੋਚਦੇ ਆ ਕਿ ਬਾਬਰੀ ਮਸਜ ਸਾਡੀ ਢਾਈ ਹੈ ਇੱਥੇ ਜਿਹੜਾ ਆਊਗਾ ਜਿਹੜਾ ਸਿੱਖ ਆਊਗਾ ਨਾਲ ਖੜੇ ਹੋਊਗਾ ਦੋ ਗਨ ਮੈਂ ਨਾ ਪਿੱਛੇ ਕਾਂਗਰਸ ਸ਼ਾਮਲ ਹੋ ਜਾਂਦੇ ਆ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਹੈ ਭੁੱਲੋ ਨਾ ਦੂਜੀ ਗੱਲ ਮੈਂ ਕਹਿਣਾ ਚਾਹਣਾ ਹੈ ਆ ਕੋਈ ਮੁੱਖ ਮੰਤਰੀ ਹੈ ਭਗਵੰਤ ਮਾਨ ਕਿੱਥੇ ਬਾਦਲ ਸਾਹਿਬ ਕਿੱਥੇ ਬਾਦਲ ਸਾਹਿਬ ਜਿਨ੍ਹਾਂ ਨੇ 20 22 ਸਾਲ ਮੁੱਖ ਮੰਤਰੀ ਕੀਤੀ ਸੀ ਉਹਦੇ ਘਰਾਂ ਜਾ ਕੇ ਲੀਡਰ ਇੱਕ ਰਾਤ ਨੂੰ ਨਹੀਂ ਬੰਦਾ ਲੀਡਰ ਬੰਦਾ ਜਿਹੜਾ ਅੱਗ ਵਿੱਚੋਂ ਨਿਕਲੇ ਤੂਫਾਨਾਂ ਦਾ ਸਾਹਮਣਾ ਕਰੇ ਤੁਸੀਂ ਤਾਂ ਇੱਕ ਦਿਨ ਚ ਮੁੱਖ ਮੰਤਰੀ ਬਣਾ ਲੀਡਰ ਬਣਾਉਣਾ ਚਾਹੁੰਦੇ ਸੀ ਇੱਕ ਦਿਨ ਚ ਬਣਾਉਣਾ ਚਾਹੁੰਦੇ ਸੀ ਬਾਦਲ ਸਾਹਿਬ ਮੈਨੂੰ ਲੱਗਦਾ ਕੋਈ ਪੰਜਾਬ ਦਾ ਪਿੰਡ ਨਹੀਂ ਤੁਹਾਡੇ ਸਾਰਿਆਂ ਦੇ ਹਰ ਦੂਜੇ ਘਰ ਦੇ ਵਿੱਚ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ ਤੁਹਾਡੇ ਘਰੇ ਚਾਹ ਪੀਂਦੇ ਪਿੱਛੇ 70 ਸਾਲਾਂ ਚ ਬੋਲੇ ਇਨਸਾਨ ਆ ਇੱਥੇ ਮਿਲ ਗਿਆ ਇੱਕ ਸ਼ਰਾਬੀ ਆ ਪੁਲਿਸ ਵਾਲੇ ਬੈਠੇ ਐ ਅਸਰ ਸਾਹਿਬ ਕੀ ਹੁਛਾਣੇ ਦਾ ਰਹੀ ਹੈ ਹੌਲਡਰ ਸਾਹਿਬ ਮੈਨੂੰ ਭਰਤੀ ਮੈਂ ਹੀ ਕੀਤਾ ਹੋਣਾ ਤੁਨੂੰ ਕਾਲੀ ਸਰਕਾਰ ਦੀ ਹੋਏ ਨਾ ਆ ਜਿੰਨੇ ਪੁਲਸਰੇ 50% ਕਾਲੀ ਸਰਕਾਰ ਚ ਮੈਂ ਭਰਤੀ ਕੀਤੇ ਆ ਅੱਛਾ ਇਹਨਾਂ ਨੂੰ ਪੁੱਛ ਲੋ ਜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਡਰੈਕਟਰ ਤੂੰ ਫੜ ਕੇ ਅੰਦਰ ਕਰ ਦਿੰਦੇ ਨਾ ਕਰ ਦਿੰਦਾ ਤੁਹਾਡਾ ਮੁੱਖ ਮੰਤਰੀ ਰੋਜ਼ दारू ਪੀ ਕੇ ਇੱਕ ਬੋਤਲ ਸਰਕਾਰ ਚ ਚਲਾਉਂਦਾ ਉਹਨੂੰ ਅੰਦਰ ਕਿਉਂ ਨਹੀਂ ਕਰਦੇ ਓ ਯਾਰ ਝਾੜੂ ਵਾਲੇ ਤੋਂ ਭੱਜਿਆ ਜੇ ਪਾਗਲ ਮਲੰਗ ਇਕੱਠੇ ਹੋਏ ਆ ਮੈਂ ਤਾਂ ਕਹਿਣਾ ਤੈਨੂੰ ਜਮਾਂ ਡੀ.ਜੇ ਬਣਾ ਦੂਗਾ ਜਦੋਂ ਆਇਆ ਨਾ ਮੂੰਹ ਤੇ ਪਾ ਲਈ ਮਸ਼ੀਨ ਜੀ ਹੈ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਆ ਝਾੜੂ ਵਾਲਾ ਭਗਵੰਤ ਮਾਨ ਤੁਹਾਡਾ ਇੱਕ ਬਹੁਤ ਵੱਡਾ ਨੁਕਸਾਨ ਕਰਨ ਲੱਗਿਆ ਹੈ ਕਾਂਗਰਸ ਪਾਰਟੀ ਨੇ ਰਾਜਸਥਾਨ ਨੂੰ ਅੱਧਾ ਪਾਣੀ ਦਿੱਤਾ ਹੁਣ ਭਗਵੰਤ ਮਾਨ ਹਰਿਆਣਾ ਤੇ ਦਿੱਲੀ ਨੂੰ ਦੇਣ ਲੱਗਿਆ ਹੈ ਤੁਸੀਂ ਅਖਬਾਰਾਂ 'ਚ ਪੜਿਆ ਪਿਛਲੇ 1 ਮਹੀਨੇ ਦੇ ਅੰਦਰ 400 ਨਹਿਰੀ ਪਟਵਾਰੀ ਇਹਨਾਂ ਨੇ ਕੱਢਤੇ ਹੈ ਕਿਉਂ ਕੱਢੇ ਕਿਉਂਕਿ ਸੁਪਰੀਮ ਕੋਰਟ 'ਚ ਕੇਸ ਲੱਗਿਆ ਹੈ ਐਸਐਲ ਨਹਿਰ ਦਾ ਭਗਵੰਤ ਮਾਨ ਪਾਣੀ ਦੇਣਾ ਚਾਹੁੰਦਾ ਹੈ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੋਂ ਰਿਪੋਰਟ ਮੰਗੀ ਹੈ ਕੀ ਪਾਣੀ ਹੈਗਾ ਕੀ ਨਹੀਂ ਹੈਗਾ ਭਗਵੰਤ ਮਾਨ ਨੇ ਬੁਲਾ ਕੇ ਮੇਰੀ ਪਟਵਾਰੀ ਨੂੰ ਕਹਿ ਤੁਸੀਂ ਲਿਖ ਕੇ ਦਿਓ ਕੀ ਪਾਣੀ ਸਾਡੇ ਕੋਲੇ ਵਾਧੂ ਹੈ ਪਟਵਾਰੀ ਜਿਨ੍ਹਾਂ ਨੇ ਕਿਹਾ ਸੀ ਨਹੀਂ ਲਿਖਣਾ ਉਹਨਾਂ ਨੂੰ ਨੌਕਰੀ ਚੋਂ ਕੱਢਤਾ ਹੁਣ ਐਜੇ ਮੁੱਖ ਮੰਤਰੀ ਨੂੰ ਵੋਟ ਦਓਗੇ ਇੱਥੇ ਇੱਕ ਟੇਲ ਤੇ ਵੀ ਨਹੀਂ ਪਾਣੀ ਆਉਣਾ ਤੁਹਾਡਾ ਤੁਹਾਡੇ ਕੋਲੇ ਪਾਣੀ ਨਹੀਂ ਆਣਾ ਜੇ ਭਗਵੰਤ ਮਾਨ ਆ ਲਿਖ ਕੇ ਦੇ ਦਿੰਦਾ ਜਿਹੜਾ ਕਰਨ ਲੱਗੇ ਐ ਇਸ ਕਰਕੇ ਵਿਚਾਰੋ ਪੰਜਾਬ ਆਪਣੀ ਫੌਜ ਕਾਲੀ ਦਲ ਆ ਕੋਈ ਮੇਰੀ ਇਜਾਜ਼ਤ ਨਹੀਂ ਥੋਡੀ ਇਜਾਜ਼ਤ ਹੈ ਤੁਹਾਡੇ ਬਜ਼ੁਰਗਾਂ ਨੇ ਕਾਲੀ ਦਲ ਖੜਾ ਕੀਤਾ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਦੇ ਕੇ ਤੋ ਇਸ ਕਰਕੇ ਕਾਲੀ ਦਲ ਤਾਂ ਖੜਾ ਹੋਊਗਾ ਜੇ 13 ਜਾਂ 13 ਸੀਟਾਂ ਪਾਰਲੀਮੈਂਟ ਦਾ ਦਿਓ ਇਕੱਲੇ ਲੜ ਰਹੇ ਆ ਥੋਡੇ ਛਿੱਪ ਤੇ ਲੜ ਰਹੇ ਆ ਰਾਜਵਿੰਦਰ ਥੋਡੇ ਹੱਥੇ ਦਾ ਉਮੀਦਵਾਰ ਹੈ ਇਦੋਂ ਵਧੀਆ ਕੋਈ ਹੈ ਆ ਝਾੜੂ ਆਜਰਾ ਝਾੜੂ ਵਾਲਾ ਉਮੀਦਵਾਰ ਆਤਾ ਹੈ ਭਗਵੰਤ ਮਾਨ ਦਾ ਡੁਪਲੀਕੇਟ ਹੈ ਇਕੱਠੇ ਧਾਰੂ ਪਿੰਦੇ ਇਕੱਠੇ ਗੁਲਟ ਕੰਮ ਕਰਦੇ ਸਾਰੇ ਇਕੱਠੇ ਹੀ ਕਰਦੇ ਆ ਉਹਨੇ ਐਜੇ ਬੰਦੇ ਨੂੰ ਬਣਾਉਂਗੇ